ਮੈਡਮ ਜੀ, ਸਾਡੀ ਕੰਪਨੀ ਘਾਟੇ ਵਿੱਚ ਚੱਲ ਰਹੀ ਆ। ਕੱਲ੍ਹ ਤੋਂ ਤੁਸੀਂ ਨਾ ਆਇਓ, ਹੁਣ ਤੁਹਾਡੀ ਲੋੜ ਨਹੀਂ।
ਉਹ ਭੈਣ ਜੀ, 2 ਮਹੀਨੇ ਹੋ ਗਏ ਆ, ਦੁੱਧ ਦੇ ਪੈਸੇ ਨਹੀਂ ਦਿੱਤੇ। ਤੇ ਕੱਲ ਤੱਕ ਦੁੱਧ ਦੇ ਪੈਸੇ ਨਾ ਦਿੱਤੇ ਤਾਂ ਅਸੀਂ ਕੱਲ ਤੋਂ ਬਾਅਦ ਦੁੱਧ ਬੰਦ ਕਰ ਦੇਣਾ ਆ।
9000 ਬਿਜਲੀ ਦਾ ਬਿੱਲ ਆ ਗਿਆ, ਕੌਣ ਭਰੂਗਾ?
ਨੀ ਭੈਣੇ, ਮੈਨੂੰ ਅਗਲੇ ਮਹੀਨੇ 5000 ਰੁਪਈਆ ਦੇ ਦੇਂਗੀ?
ਮੈਡਮ ਜੀ, ਸਾਡੀ ਕੰਪਨੀ
ਉਹ ਭੈਣ ਜੀ, 2 ਮਹੀਨੇ ਹੋ ਗਏ
9000 ਬਿਜਲੀ
ਘਾਟੇ ਵਿੱਚ
ਆ, ਦੁੱਧ ਦੇ
ਦਾ ਬਿੱਲ
ਚੱਲ ਰਹੀ ਆ।
ਪੈਸੇ ਨਹੀਂ ਦਿੱਤੇ।
ਆ ਗਿਆ, ਕੌਣ ਭਰੂਗਾ?
ਕੱਲ੍ਹ ਤੋਂ ਤੁਸੀਂ ਨਾ ਆਇਓ,
ਕੱਲ ਤੱਕ ਦੁੱਧ ਦੇ ਪੈਸੇ
9000 ਬਿਜਲੀ ਦਾ
ਹੁਣ ਤੁਹਾਡੀ ਲੋੜ ਨਹੀਂ।
ਨਾ ਦਿੱਤੇ ਤਾਂ ਅਸੀਂ ਕੱਲ ਤੋਂ ਬਾਅਦ ਦੁੱਧ ਬੰਦ ਕਰ ਦੇਣਾ ਆ।
ਬਿੱਲ ਆ ਗਿਆ, ਕੌਣ ਭਰੂਗਾ?
ਲੱਗਦਾ ਅੱਜ ਕਿਸੇ ਨੇ ਗੁਰਦੁਆਰੇ ਪਾਠ ਰਖਾਇਆ। ਕੀ ਹੋਇਆ ਮਿੰਦੋ, ਬੜੀਆਂ ਸੋਚਾਂ 'ਚ ਡੁੱਬੀ ਹੋਈ ਆ? ਕੀ ਗੱਲ ਆ, ਚਾਕੂ ਨੂੰ ਵੇਖੀ ਜਾ ਰਹੀ ਆ? ਕਿਤੇ ਮਰਨ ਮਰਾਉਣ ਦਾ ਇਰਾਦਾ ਤਾਂ ਨਹੀਂ ਤੇਰਾ?
ਉਹ ਨਹੀਂ ਨਹੀਂ, ਮੈਂ ਤਾਂ ਵੈਸੇ ਹੀ ਬੈਠੀ ਹਾਂ।
ਕੋਈ ਗੱਲ ਤਾਂ ਜ਼ਰੂਰ ਹੈਗੀ ਆ। ਖੈਰ, ਆਲੂ ਪਿਆਜ਼ ਕੱਟ ਲਾ, ਸਬਜ਼ੀ ਬਣਾਉਣ ਨੂੰ ਦੇਰ ਹੋ ਰਹੀ ਆ।
ਹਾਂ, ਹੁਣੀ ਕੱਟਦੀ ਹਾਂ ਦੀਦੀ।
ਨਾਲੇ ਕੀ ਗੱਲ ਆ, ਅੱਜ ਬੜੀ ਫ੍ਰੀ ਜੀ ਹੋ ਕੇ ਬੈਠੀ ਹੋਈ ਆ, ਜੌਬ ਤੇ ਨਹੀਂ ਜਾਣਾ ਅੱਜ ਤੂੰ?
ਦੀਦੀ, ਕੀ ਦੱਸਾਂ, ਕੰਪਨੀ ਘਾਟੇ ਵਿੱਚ ਚੱਲ ਰਹੀ ਏ। ਕੰਪਨੀ ਵਾਲਿਆਂ ਨੇ ਮੈਨੂੰ ਜਵਾਬ ਦੇ ਦਿੱਤਾ।
ਇਹ ਕੀ ਕਹਿ ਰਹੀ ਆ? ਹਾਏ, ਸਿਰ ਤੇ ਇੰਨਾ ਕਰਜ਼ਾ ਚੜਿਆ ਹੋਇਆ ਵਾ। ਮੈਂ ਤਾਂ ਸੋਚ ਰਹੀ ਸੀ ਇਸ ਮਹੀਨੇ 10,000 ਰੁਪਇਆ ਤੁਹਾਡੇ ਤੋਂ ਲਵਾਂਗੀ ਉਧਾਰਾ ਮੈਂ। ਤੈਨੂੰ ਤਾਂ ਪਤਾ ਹੀ ਆ ਸਾਡੇ ਘਰ ਦੇ ਹਾਲਾਤਾਂ ਦਾ। ਇੱਕ ਮੁੰਡਾ, ਉਹਦਾ ਵੀ ਐਕਸੀਡੈਂਟ ਹੋ ਗਿਆ ਤੇ ਇਹਨਾਂ ਦੀ ਤਨਖਾਹ ਨਾਲ ਤਾਂ ਘਰ ਦਾ ਖਰਚਾ ਹੀ ਮਸਾਂ ਚੱਲਦਾ ਵਾ।
ਦੀਦੀ, ਮੈਨੂੰ ਸਭ ਪਤਾ, ਤੁਸੀਂ ਸਬਰ ਰੱਖੋ। ਮੈਂ ਕੰਪਨੀਆਂ ਵਿੱਚ ਆਪਣੇ ਰਿਜ਼ਿਊਮ ਦਿੱਤੇ ਹੋਏ ਨੇ, ਕੋਈ ਨਾ ਕੋਈ ਨੌਕਰੀ ਤਾਂ ਜ਼ਰੂਰ ਮਿਲ ਜੂਗੀ ਅੱਜ ਜਾਂ ਕੱਲ੍ਹ 'ਚ।
ਆਹ ਕਿਹਦਾ ਫੋਨ ਆ ਗਿਆ?
ਚੱਕ ਕੇ ਨਾ ਦੇਖੋ, ਕੋਈ ਨਵਾਂ ਮੁਰਗਾ ਆਇਆ ਹੁੰਦਾ, ਪਤਾ ਲੱਗ ਜੂ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਰਾਜ ਕੰਸਲਟੈਂਸੀ ਤੋਂ ਰਾਜ ਗੱਲ ਕਰ ਰਿਹਾ ਜੀ।
ਜੀ, ਮੈਂ ਤੁਹਾਡੀ ਅਖਬਾਰ 'ਚ ਐਡ ਦੇਖੀ ਸੀ, ਤੁਹਾਨੂੰ ਕਲਰਕ ਦੇ ਕੰਮ ਵਿੱਚ ਫੀਮੇਲ ਦੀ ਲੋੜ ਹੈ।
ਹਾਂਜੀ, ਸਾਨੂੰ Suraj Shergill private limited company ਵਾਸਤੇ ਇੱਕ ਲੇਡੀ ਕਲਰਕ ਦੀ ਲੋੜ ਆ, ਜਿਹਨੂੰ ਘੱਟੋ ਘੱਟ 1 ਸਾਲ ਦਾ ਐਕਸਪੀਰੀਅੰਸ ਹੋਵੇ।
ਜੀ, ਮੈਨੂੰ ਤਾਂ 5 ਸਾਲ ਤੋਂ ਐਕਸਪੀਰੀਅੰਸ ਹੈ।
ਠੀਕ ਹੈ ਮੈਡਮ, ਤੁਸੀਂ ਇੱਦਾਂ ਕਰੋ, ਅਖਬਾਰ ਦੇ ਵਿੱਚ ਸਾਡਾ ਐਡਰੈਸ ਦਿੱਤਾ ਹੋਇਆ ਵਾ, ਤੁਸੀਂ ਉਹ ਐਡਰੈਸ 'ਤੇ ਪਹੁੰਚੋ ਮੈਮ। ਠੀਕ ਹੈ ਮੈਮ, ਅੱਜ ਹੀ ਆ ਜਾਓ। ਓਕੇ ਜੀ।
ਓਕੇ ਜੀ, thanks.
ਦੀਦੀ, ਮੈਨੂੰ ਜੋਬ ਮਿਲ ਗਈ।
ਅੱਛਾ, ਚੱਲ ਫਿਰ ਤੈਨੂੰ ਵਧਾਈਆਂ। ਚੱਲ ਫਿਰ ਹੁਣ ਤੂੰ ਹੁਣੇ ਹੀ ਜਾ, ਜਾ ਕੇ ਜੌਬ ਸ਼ੁਰੂ ਕਰ ਆਪਣੀ।
ਹਾਂ ਦੀਦੀ, ਮੈਂ ਜਾਂਦੀ ਹਾਂ।
ਚੱਲ ਠੀਕ ਆ ਮਿੰਦੋ, ਤੂੰ ਜਾ, ਮੇਰੇ ਲਾਇਕ ਕੋਈ ਜੌਬ ਹੋਈ ਤਾਂ ਮੈਨੂੰ ਪੁੱਛ ਕੇ ਦੱਸ ਦੀ, ਮੈਂ ਵੀ ਲੱਗ ਜਾਵਾਂਗੀ।
ਹਾਂ ਦੀਦੀ, ਮੈਂ ਚੱਲਦੀ ਹਾਂ, ਤੁਹਾਡੀ ਜੋਬ ਬਾਰੇ ਮੈਂ ਪੁੱਛ ਲਾਂਗੀ।
ਹਲੋ ਮੈਡਮ ਜੀ, 50,000 ਰੁਪਈਆ। ਕਿਸ਼ਤ ਸਾਡੀ ਟਾਈਮ ਸਿਰ ਪਹੁੰਚਣੀ ਚਾਹੀਦੀ ਆ।
ਸਰ, ਤੁਸੀਂ ਟੈਨਸ਼ਨ ਨਾ ਲਓ, ਕਿਸ਼ਤ ਤੁਹਾਨੂੰ ਟਾਈਮ ਨਾਲ ਮਿਲੇਗੀ।
ਚਲ ਠੀਕ ਹੈ ਜੀ।
ਜੇ ਕਿਸ਼ਤ ਨਾ ਟਾਈਮ ਨਾਲ ਪਹੁੰਚੀ ਤੇ ਵਿਆਜ ਵੀ ਠੋਕ ਕੇ ਲਾ ਦੇਣੇ ਹੁੰਦੇ ਆ।
ਦੀਦੀ, ਦੀਦੀ, ਉਹ 50,000 ਵਾਲੇ ਬੰਦੇ ਆ ਗਏ। ਦੱਸੋ ਮੈਂ ਕੀ ਕਰਾਂ, ਮੈਂ ਕੀ ਕਰਾਂ, ਕੀ ਕਰਾਂ, ਕੀ ਕਰਾਂ?
ਐਦਾਂ ਕਰ, ਤੂੰ ਅੰਦਰ ਲੁਕ ਜਾ, ਮੈਂ ਦੇਖ ਲਾਂਗੀ ਬਾਕੀ। ਆ ਜਾਓ, ਆ ਜਾਓ ਜੀ, ਅੰਦਰ ਆ ਜਾਓ।
ਠੀਕ ਗੱਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਿੰਦੋ ਕਿੱਥੇ ਹੈ ਜੀ? ਅੱਜ ਮਹੀਨੇ ਤੋਂ 2 ਦਿਨ ਉੱਪਰ ਹੋ ਗਏ ਆ, ਕਿਸ਼ਤ ਦਾ ਟਾਈਮ ਲੰਘੀ ਜਾ ਰਿਹਾ। ਫਿਰ ਅਸੀਂ ਵਿਆਜ ਲਗਾ ਦੇਣਾ, ਫਿਰ ਚੰਗੀ ਰਹੂਗੀ?
ਕੋਈ ਗੱਲ ਨਹੀਂ ਭਾਜੀ, ਤੁਸੀਂ ਏਦਾਂ ਕਾਹਤੇ ਕਰੀ ਜਾਂਦੇ ਆ? ਪੈਸੇ ਤਾਂ ਤੁਹਾਨੂੰ ਅੱਜ ਕੱਲ੍ਹ 'ਚ ਮਿਲ ਹੀ ਜਾਣੇ ਆ। ਤੁਹਾਨੂੰ ਪਤਾ ਤਾਂ ਹੈਗਾ ਮਿੰਦੋ ਜੌਬ ਕਰਦੀ ਆ, ਸੈਲਰੀ ਲੇਟ ਫੇਟ ਹੋ ਜਾਂਦੀ ਆ, ਇਸ ਕਰਕੇ ਆ। ਤੁਸੀਂ ਥੋੜ੍ਹਾ ਜਿਹਾ ਸਬਰ ਰੱਖੋ, ਤੁਹਾਨੂੰ ਪੈਸੇ ਮਿਲ ਜਾਣਗੇ ਅੱਜ ਕੱਲ੍ਹ 'ਚ।
ਠੀਕ ਹੈ।
ਦੇਖੋ ਜੀ, ਤੁਸੀਂ ਉਹਨਾਂ ਨੂੰ ਕਹਿ ਦੇਣਾ ਕਿ ਟਾਈਮ ਨਾਲ ਕਿਸ਼ਤ ਜਮ੍ਹਾਂ ਕਰਾ ਦਿਓ, ਵਰਨਾ ਅਸੀਂ ਵਿਆਜ ਠੋਕ ਕੇ ਲਾ ਦੇਣਾ।
ਕੋਈ ਗੱਲ ਨਹੀਂ ਭਾਜੀ, ਤੁਸੀਂ ਚਿੰਤਾ ਨਾ ਕਰੋ, ਤੁਹਾਡੀ ਕਿਸ਼ਤ ਤੁਹਾਨੂੰ ਮਿਲ ਜਾਏਗੀ। ਤੁਸੀਂ ਸਬਰ ਰੱਖੋ ਥੋੜ੍ਹਾ ਜਿਹਾ।
ਅੱਛਾ ਜੀ, ਅਸੀਂ ਚੱਲਦੇ ਹਾਂ। ਜਦੋਂ ਮਿੰਦੋ ਜੀ ਆਉਣਗੇ, ਉਹਨਾਂ ਨੂੰ ਕਹਿ ਸਾਨੂੰ ਇੱਕ ਵਾਰੀ ਫੋਨ 'ਤੇ ਗੱਲ ਕਰ ਲੈਣ। ਠੀਕ ਹੈ ਜੀ। ਠੀਕ।
ਹਾਏ ਓਏ ਰੱਬਾ, ਮੈਂ ਕਿੱਥੋਂ ਦਵਾਂਗੀ ਪੈਸੇ? ਮੈਂ ਕੀ ਕਰਾਂ?
ਚਲ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਤੈਨੂੰ ਜਿਹੜੀ ਨਵੀਂ ਜੌਬ ਮਿਲੀ ਆ ਉਹ ਜਾ ਕੇ ਦੇਖ।
ਠੀਕ ਹੈ ਦੀਦੀ, ਮੈਂ ਚੱਲਦੀ ਹਾਂ।
ਰਿਜ਼ਿਊਮ ਮੈਡਮ ਤੁਹਾਡਾ ਦੇਖ ਲਿਆ, ਜੌਬ ਤੁਹਾਡੀ ਲੱਗ ਗਈ।
Thank you sir.
Madam ਜੀ, ਤੁਹਾਡੀ ਸੈਲਰੀ 30,000 ਰੁਪਏ ਲੱਗ ਜਾਏਗੀ, ਜਿਹਦੇ ਵਿੱਚੋਂ ਕਿ ਅਸੀਂ ਪਹਿਲੀ ਸੈਲਰੀ ਤੋਂ ਤੁਹਾਡੇ ਤੋਂ 10,000 ਰੁਪਏ ਲਵਾਂਗੇ। ਹੁਣ ਇਸ ਟਾਈਮ ਤੁਸੀਂ ਸਾਡੀ ਕੰਪਨੀ ਦਾ ਫਾਰਮ ਭਰੋ, ਜਿਹਦੀ ਕਿ ਫੀਸ 2000 ਰੁਪਏ ਹੈ। ਫਾਰਮ ਭਰਨ ਤੋਂ ਬਾਅਦ ਅਸੀਂ ਤੁਹਾਨੂੰ ਅਗਲੀ ਕੰਪਨੀ 'ਚ ਭੇਜ ਦਾਂਗੇ ਜਿੱਥੇ ਤੁਸੀਂ ਜੌਬ ਕਰਨੀ ਹੈ।
ਸਰ, 2000 ਰੁਪਇਆ? ਲੇਕਿਨ ਤੁਸੀਂ ਫੋਨ ਤੇ ਤਾਂ ਕੋਈ ਫੀਸ ਦੀ ਕੋਈ ਗੱਲ ਨਹੀਂ ਕੀਤੀ।
ਮੈਡਮ ਦੇਖੋ, ਸਵੇਰ ਤੋਂ ਸ਼ਾਮ ਤੱਕ ਜੌਬ ਲੈਣ ਵਾਸਤੇ ਬਹੁਤ ਲੋਕ ਸਾਡੇ ਆਫਿਸ 'ਚ ਆਉਂਦੇ ਨੇ, ਅੱਧੇ ਤਾਂ ਵਾਪਸ ਵੀ ਨਹੀਂ ਆਉਂਦੇ ਫਾਰਮ ਭਰਨ ਤੋਂ ਬਾਅਦ। ਅਸੀਂ ਇਸੇ ਲਈ ਇਹ ਫੀਸ 2000 ਰੁਪਏ ਸ਼ੁਰੂ ਕੀਤੀ ਹੈ ਤਾਂ ਕਿ ਜਿਹੜਾ ਬੰਦਾ 2000 ਰੁਪਏ ਫਾਰਮ ਭਰੇਗਾ, ਅਸੀਂ ਉਹਦੀ ਜੌਬ ਦੀ ਅੱਗੇ ਗੱਲ ਕਰਦੇ ਹਾਂ। ਉਹਦੇ ਵਿੱਚ ਸਾਡੀ ਕਾਫੀ ਰਿਸਪੌਂਸਿਬਿਲਟੀਜ਼ ਵੀ ਹੁੰਦੀਆਂ, ਸਾਡੇ ਆਫਿਸ ਦੇ ਖਰਚੇ ਹੁੰਦੇ ਨੇ। ਅਸੀਂ ਅੱਗੇ ਕੰਪਨੀ ਦੇ ਨਾਲ ਇਹ ਵੀ ਦੇਖਣਾ ਹੁੰਦਾ ਕਿ ਤੁਹਾਡਾ ਬਿਹੇਵੀਅਰ ਕਿੱਦਾਂ ਦਾ ਵਾ ਜਾਂ ਕੰਪਨੀ ਦਾ ਤੁਹਾਡੇ ਪ੍ਰਤੀ ਬਿਹੇਵੀਅਰ ਕਿੱਦਾਂ ਦਾ। ਸਾਡੀ ਰਿਸਪੌਂਸਿਬਿਲਟੀਜ਼ ਵੀ ਹੁੰਦੀਆਂ ਨੇ। ਅਸੀਂ ਜੌਬ ਲਗਵਾਉਣ ਤੋਂ ਬਾਅਦ ਦੇਖਣਾ ਹੁੰਦਾ ਕਿ EMPLOYEE ਦਾ ਆਪਣੀ ਕੰਪਨੀ ਦੇ ਪ੍ਰਤੀ ਕਿੰਨੀ ਕੁ ਜ਼ਿੰਮੇਵਾਰੀ ਆ ਤੇ ਕੰਪਨੀ ਦੇ ਜੋ ਓਨਰ ਨੇ ਉਹ ਤੁਹਾਡੇ ਲਈ ਸਹੀ ਹੈ ਜਾਂ ਨਹੀਂ। ਜੇ ਤੁਹਾਨੂੰ ਇਹ ਸੈਟੀਸਫੈਕਸ਼ਨ ਨਹੀਂ ਹੁੰਦੀ ਤਾਂ ਅਸੀਂ ਤੁਹਾਨੂੰ ਹੋਰ ਜੌਬਸ ਵੀ ਆਫਰ ਕਰਦੇ ਰਹਿੰਦੇ ਹਾਂ।
ਠੀਕ ਹੈ ਸਰ, ਮੈਂ ਤੁਹਾਨੂੰ ਪੈਸੇ ਦੇ ਦੂੰਗੀ। ਲਓ, ਪੂਰੇ ਦਿਨ ਗਿਣ ਲਓ।
ਠੀਕ ਹੈ, ਬਸ ਮੈਮ ਗਿਣਨ ਦੀ ਕੀ ਲੋੜ ਆ, ਤੁਸੀਂ ਸ਼ਾਮ ਨੂੰ 4 ਵਜੇ ਤੱਕ ਆਫਿਸ ਆ ਜਾਓ ਤੇ ਮੈਂ ਤੁਹਾਨੂੰ ਸਰਦਾਰ ਜੀ ਦੇ ਨਾਲ ਅੱਗੇ ਕੰਪਨੀ ਵਿੱਚ ਭੇਜ ਦਿੰਦਾ।
ਹਾਂ,
ਠੀਕ ਹੈ ਸਰਦਾਰ ਜੀ, 4 ਵਜੇ ਇਹਨਾਂ ਨੂੰ ਅੱਗੇ ਕੰਪਨੀ 'ਚ ਲੈ ਜਾਇਓ।
ਠੀਕ ਹੈ।
Okay ma'am. Okay ma'am, okay.
Thank you sir.
Sardar ji, ਮੈਂ ਕਹਿੰਦਾ ਆਪਾਂ ਇਸ ਆਫਿਸ ਤੋਂ ਬੜਾ ਰੁਪਈਆ ਇਕੱਠਾ ਕਰ ਲਿਆ ਤੇ ਹੁਣ ਲੋਕ ਵੀ ਨੌਕਰੀਆਂ ਮੰਗਣ ਵਾਲੇ ਆਉਣ ਲੱਗ ਗਏ ਆ। ਮੈਂ ਕਹਿੰਦਾ ਇਦੋਂ ਪਹਿਲਾਂ ਲੋਕ ਆਪਣੇ ਖਹਿੜੇ ਪੈਣ, ਆਪਾਂ ਆਫਿਸ ਨੂੰ ਤਾਲਾ ਲਾਈਏ ਤੇ ਚੱਲੀਏ।
ਤੁਹਾਡੇ ਕਹਿਣ ਤੋਂ ਪਹਿਲਾਂ ਤਾਲਾ ਤਿਆਰ ਰੱਖਿਆ।
ਵਾਹ ਸਰਦਾਰ ਜੀ, ਤੇ ਚੱਲੀਏ ਫਿਰ।
ਮੈਡਮ, ਇਹ ਇੱਥੇ ਤਾਲਾ ਮਾਰ ਕੇ ਭੱਜ ਗਏ ਨੇ। ਮੈਨੂੰ ਤਾਂ ਨਾਲ ਦੀ ਦੁਕਾਨ ਵਾਲਿਆਂ ਨੇ ਦੱਸਿਆ ਆ। ਪਤਾ ਨਹੀਂ ਇੱਥੇ 2-2 ਹਜ਼ਾਰ ਵਾਲੇ ਕਿੰਨੇ ਕੁ ਬੰਦੇ ਆਉਂਦੇ ਨੇ, ਬੜੇ ਠੱਗੀ ਬੰਦੇ ਸੀ ਇੱਥੇ।
Oh no, oh God.
ਮਿੰਦੋ, ਤੂੰ ਟੈਨਸ਼ਨ ਨਾ ਲੈ, ਸਭ ਠੀਕ ਹੋ ਜਾਏਗਾ।
ਕੀ ਠੀਕ ਹੋ ਜਾਏਗਾ? ਕੁਝ ਠੀਕ ਨਹੀਂ ਹੋਣਾ।
ਤੂੰ ਸਬਰ ਰੱਖ, ਮੈਂ ਤੈਨੂੰ ਕਹਿ ਰਹੀ ਹਾਂ ਨਾ, ਸਭ ਠੀਕ ਹੋ ਜਾਏਗਾ। ਸਬਰ ਰੱਖ, ਸਬਰ।
ਦਰਵਾਜ਼ਾ ਖੋਲੋ ਜੀ, ਬੈਂਕ ਤੋਂ ਆਇਆ, ਬੈਂਕ ਤੋਂ।
ਮੈਂ ਕਿਹਾ ਸੀ ਨਾ ਕਿ ਵਿਆਜ ਠੋਕ ਕੇ ਲਾ ਦੇਣਾ ਹੈ, ਹੁਣ ਮੈਂ ਵਿਆਜ ਠੋਕ ਕੇ ਲਾ ਦਿੱਤਾ ਆ। ਦਰਵਾਜ਼ਾ ਖੋਲੋ, ਦਰਵਾਜ਼ਾ।
ਦੁੱਧ ਵਾਲਾ ਮੈਂ, ਦੁੱਧ ਦੇ ਪੈਸੇ ਲੈਣ ਆਇਆ ਆ, ਦਰਵਾਜ਼ਾ ਖੋਲੋ।
ਇਹਨਾਂ ਨੇ ਏਦਾਂ ਦਰਵਾਜ਼ਾ ਨਹੀਂ ਖੋਲਣਾ, ਲੱਗਦਾ ਦਰਵਾਜ਼ਾ ਤੋੜਨਾ ਪੈਣਾ ਹੈ।
ਮੈਂ ਗਾਰਮੈਂਟ ਸ਼ਾਪ ਤੋਂ ਆਈ ਹਾਂ, ਜਿਹੜੇ ਪਿਛਲੇ ਮਹੀਨੇ ਤੋਂ ਤੁਹਾਡੇ ਪੈਸੇ ਬਣੇ ਆ ਉਹ ਦੋ, ਨਹੀਂ ਤੇ ਮੈਂ ਤੁਹਾਡੀ ਪੁਲਿਸ ਕੰਪਲੇਂਟ ਕਰ ਦਾਂਗੀ। ਕੀ ਡਰਾਮਾ ਲਾਇਆ ਇੰਨੇ ਦਿਨ ਤੋਂ? ਪੈਸੇ ਦੇਣੇ ਆ ਕਿ ਨਹੀਂ ਦੇਣੇ?
ਜਿਹੜਾ ਮੇਰੇ ਕੋਲ 5000 ਰੁਪਈਆ ਲੈ ਕੇ ਗਈ ਸੀ, ਉਹ ਤੇ ਵਾਪਸ ਕਰ ਦੇ। ਖੋਲ ਦਰਵਾਜ਼ਾ, ਕਿਉਂ ਅੰਦਰ ਲੁਕੀ ਹੋਈ ਏ?
ਭੈਣ, ਸੂਟ ਤਾਂ ਸਵਾ ਕੇ ਲੈ ਗਈ ਆ, ਸਵਾਈ ਕਿਹਨੇ ਦੇਣੀ ਹੈ?
ਕਿਹਾ ਸੀ ਨਾ ਕਿ ਵਿਆਜ ਠੋਕ ਕੇ ਲਾ ਦੇਣਾ ਹੈ, ਹੁਣ ਮੈਂ ਵਿਆਜ ਠੋਕ ਕੇ ਲਾ ਦਿੱਤਾ ਆ।
ਸਵਾਈ ਤਾਂ ਦੇ ਦੇ। ਭੈਣ, ਸੂਟ ਤਾਂ ਸਵਾ ਕੇ ਲੈ ਗਈ ਆ, ਸਵਾਈ ਕਿਹਨੇ ਦੇਣੀ ਹੈ?
ਦਰਵਾਜ਼ਾ ਖੋਲੋ, ਦਰਵਾਜ਼ਾ।
ਸਵਾਈ ਤਾਂ ਦੇ ਦੇ।
ਬੈਂਕ ਤੋਂ ਆਇਆ, ਬੈਂਕ ਤੋਂ।
ਲੈ ਕੇ ਗਈ ਸੀ, ਉਹ ਤੇ ਵਾਪਸ ਕਰ ਦੇ। ਖੋਲ ਦਰਵਾਜ਼ਾ, ਕਿਉਂ ਅੰਦਰ ਲੁਕੀ ਹੋਈ ਏ?
ਖੋਲੋ ਜੀ, ਬੈਂਕ ਤੋਂ ਆਇਆ, ਬੈਂਕ ਤੋਂ।
ਮੈਂ ਕਿਹਾ ਸੀ ਨਾ ਕਿ ਵਿਆਜ ਠੋਕ ਕੇ ਲਾ ਦੇਣਾ ਹੈ, ਹੁਣ ਮੈਂ ਵਿਆਜ ਠੋਕ ਕੇ ਲਾ ਦਿੱਤਾ ਆ। ਦਰਵਾਜ਼ਾ ਖੋਲੋ, ਦਰਵਾਜ਼ਾ।
ਭੈਣ, ਸੂਟ ਤਾਂ ਸਵਾ ਕੇ ਲੈ ਗਈ ਆ, ਸੂਟ ਤਾਂ ਸਵਾ ਕੇ ਲੈ ਗਈ ਆ,
ਬੈਂਕ ਤੋਂ ਆਇਆ, ਬੈਂਕ ਤੋਂ।
ਕਿਹਾ ਸੀ ਨਾ ਕਿ ਵਿਆਜ ਠੋਕ ਕੇ ਲਾ ਦੇਣਾ ਹੈ, ਹੁਣ ਮੈਂ ਵਿਆਜ ਠੋਕ ਕੇ ਲਾ ਦਿੱਤਾ ਆ।
ਸਵਾਈ ਕਿਹਨੇ ਦੇਣੀ?
ਦਰਵਾਜ਼ਾ ਖੋਲੋ, ਦਰਵਾਜ਼ਾ।